ਹੈਲੋ ਫਰੈਂਡਸ, ਹਮੇਸ਼ਾ ਦੀ ਤਰ੍ਹਾਂ ਅੱਜ ਫਿਰ ਬਹੁਤ ਹੀ ਸੋਹਣੀ ਕਹਾਣੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਪੰਜਾਬ ਦੇ ਹੜ੍ਹਾਂ ਵਿੱਚੋਂ ਉੱਗੀ ਮੁਹੱਬਤ। ਆਓ ਸੁਣਦੇ ਹਾਂ ਬਹੁਤ ਹੀ ਇੰਟਰਸਟਿੰਗ ਸਟੋਰੀ। ਅਗਸਤ ਦਾ ਮਹੀਨਾ ਸੀ। ਪੰਜਾਬ ਦੇ ਲੋਕ ਆਮ ਤੌਰ ਤੇ ਇਸ ਮਹੀਨੇ ਦੀ ਉਡੀਕ ਕਰਦੇ ਹਨ। ਇਸ ਮਹੀਨੇ ਮੌਨਸੂਨ ਦੀਆਂ ਫੁਹਾਰਾਂ ਧਰਤੀ ਨੂੰ ਸਿੰਚ ਦਿੰਦੀਆਂ ਹਨ, ਫਸਲਾਂ ਨੂੰ ਹਰਾ ਭਰਾ ਕਰਦੀਆਂ ਹਨ ਅਤੇ ਗਰਮੀ ਤੋਂ ਰਾਹਤ ਦਿੰਦੀਆਂ ਹਨ। ਪਰ ਇਸ ਸਾਲ ਕੁਦਰਤ ਨੇ ਅੱਤ ਹੀ ਕਰ ਦਿੱਤੀ ਸੀ। ਬੱਦਲ ਟੁੱਟ ਪਏ ਸਨ। ਲਗਾਤਾਰ ਤਿੰਨ ਦਿਨ ਅਤੇ ਤਿੰਨ ਰਾਤਾਂ ਮੀਂਹ ਪੈਂਦਾ ਰਿਹਾ। ਇੱਕ ਐਸਾ ਮੀਂਹ ਜਿਸ ਨੂੰ ਕਿਸੇ ਨੇ ਪਹਿਲਾਂ ਕਦੇ ਨਹੀਂ ਦੇਖਿਆ ਸੀ। ਸਤਲੁਜ, ਰਾਵੀ ਅਤੇ ਬਿਆਸ ਜਿਹੀਆਂ ਨਦੀਆਂ ਆਪਣੇ ਕੰਢਿਆਂ ਤੋਂ ਬਾਹਰ ਨਿਕਲ ਆਈਆਂ ਸਨ। ਪਿੰਡਾਂ ਦੇ ਪਿੰਡ ਪਾਣੀ ਵਿੱਚ ਡੁੱਬ ਗਏ ਸਨ। ਸੜਕਾਂ ਨਦੀਆਂ ਵਿੱਚ ਤਬਦੀਲ ਹੋ ਗਈਆਂ ਸਨ। ਬਿਜਲੀ ਅਤੇ ਸੰਚਾਰ ਦੇ ਸਾਰੇ ਸਾਧਨ ਟੁੱਟ ਗਏ ਸਨ। ਪੰਜਾਬ ਦੇ ਪਿੰਡ ਵਿਸ਼ਾਲ ਝੀਲਾਂ ਵਿੱਚ ਤਬਦੀਲ ਹੋ ਗਏ ਸਨ। ਇਸੇ ਪੰਜਾਬ ਦੇ ਇੱਕ ਛੋਟੇ ਜਿਹੇ ਪਿੰਡ ਚਰਖੀ ਦਾਨਾ ਵਿੱਚ ਇੱਕ ਨੌਜਵਾਨ ਲੜਕਾ ਜਸਕਰਨ ਸਿੰਘ ਆਪਣੇ ਮਾਂ-ਪਿਓ ਅਤੇ ਛੋਟੀ ਭੈਣ ਨਾਲ ਆਪਣੇ ਘਰ ਦੀ ਛੱਤ ਤੇ ਫਸਿਆ ਹੋਇਆ ਸੀ। ਉਹਨਾਂ ਦਾ ਘਰ ਪਿੰਡ ਤੋਂ ਬਾਹਰ ਖੇਤਾਂ ਵਿੱਚ ਬਣਿਆ ਹੋਇਆ ਸੀ, ਜਿਸ ਦੇ ਆਸ-ਪਾਸ ਕੋਈ ਹੋਰ ਘਰ ਨਹੀਂ ਸੀ। ਉਹਨਾਂ ਦਾ ਘਰ, ਜੋ ਕਦੇ ਖੇਤਾਂ ਦੇ ਕਿਨਾਰੇ ਇੱਕ ਖੁਸ਼ਹਾਲ ਘਰ ਹੁੰਦਾ ਸੀ, ਹੁਣ ਪਾਣੀ ਦੇ ਵਿਚਕਾਰ ਇੱਕ ਟਾਪੂ ਜਿਹਾ ਬਣ ਗਿਆ ਸੀ। ਪਾਣੀ ਚਾਰ ਪੰਜ ਫੁੱਟ ਡੂੰਘਾ ਸੀ ਅਤੇ ਹੌਲੀ-ਹੌਲੀ ਚੜ੍ਹ ਰਿਹਾ ਸੀ। ਜਸਕਰਨ, ਜਿਸ ਨੂੰ ਸਾਰੇ ਜੱਸੀ ਕਹਿੰਦੇ ਸਨ, ਇੱਕ ਕਿਸਾਨ ਸੀ। ਉਸ ਦਾ ਸਾਰਾ ਜੀਵਨ ਇਸ ਧਰਤੀ, ਇਸ ਮਿੱਟੀ ਨਾਲ ਜੁੜਿਆ ਹੋਇਆ ਸੀ। ਪਰ ਅੱਜ ਉਹੀ ਧਰਤੀ ਇੱਕ ਦੁਸ਼ਮਣ ਦੀ ਤਰ੍ਹਾਂ ਲੱਗ ਰਹੀ ਸੀ। ਉਸ ਦੇ ਖੇਤ, ਜਿੱਥੇ ਕਦੇ ਉਹ ਕਣਕ ਤੇ ਝੋਨਾ ਬੀਜਦਾ ਹੁੰਦਾ ਸੀ, ਹੁਣ ਪਾਣੀ ਦੇ ਥੱਲੇ ਦੱਬੇ ਹੋਏ ਸਨ। ਉਸ ਦਾ ਸਭ ਕੁਝ ਇਸ ਪਾਣੀ ਨੇ ਨਿਗਲ ਲਿਆ ਸੀ। ਤਿੰਨ ਦਿਨ ਲੰਘ ਚੁੱਕੇ ਸਨ। ਖਾਣ-ਪੀਣ ਦੇ ਸਮਾਨ ਦੀ ਕਮੀ ਹੋ ਰਹੀ ਸੀ। ਮੋਬਾਈਲ ਫੋਨ ਦੀ ਬੈਟਰੀ ਖਤਮ ਹੋ ਚੁੱਕੀ ਸੀ। ਬਾਹਰੀ ਦੁਨੀਆ ਨਾਲ ਨਾਤਾ ਬਿਲਕੁਲ ਟੁੱਟ ਗਿਆ ਸੀ। ਉਹਨਾਂ ਨੂੰ ਡਰ ਸੀ ਕਿ ਸ਼ਾਇਦ ਕੋਈ ਮਦਦ ਨਹੀਂ ਆਵੇਗੀ। ਚੌਥੇ ਦਿਨ ਸਵੇਰੇ ਜੱਸੀ ਨੇ ਦੂਰ ਆਕਾਸ਼ ਵਿੱਚ ਇੱਕ ਛੋਟਾ ਜਿਹਾ ਕਾਲਾ ਬਿੰਦੂ ਦੇਖਿਆ। ਉਸਨੇ ਸੋਚਿਆ ਕਿ ਕੋਈ ਪੰਛੀ ਉੱਡ ਰਿਹਾ ਹੈ, ਪਰ ਫਿਰ ਉਸਨੇ ਆਵਾਜ਼ ਸੁਣੀ। ਇਹ ਇੱਕ ਹੈਲੀਕਾਪਟਰ ਦੀ ਆਵਾਜ਼ ਸੀ। ਆਸ ਦੀ ਇੱਕ ਕਿਰਨ ਉਸਦੇ ਦਿਲ ਵਿੱਚ ਜਾਗ ਪਈ। ਉਹ ਛੱਤ ਤੇ ਖੜ੍ਹਾ ਹੋ ਕੇ ਹੱਥ ਹਿਲਾਉਣ ਲੱਗਾ। ਹੈਲੀਕਾਪਟਰ ਨੇੜੇ ਆਇਆ। ਇੱਕ ਛੋਟਾ ਜਿਹਾ ਰੈਸਕਿਊ ਹੈਲੀਕਾਪਟਰ ਸੀ, ਜੋ ਸਰਕਾਰੀ ਸੰਸਥਾ ਦੁਆਰਾ ਚਲਾਇਆ ਜਾ ਰਿਹਾ ਸੀ। ਹੈਲੀਕਾਪਟਰ ਨੇ ਘਰ ਦੇ ਉੱਪਰ ਚੱਕਰ ਲਗਾਏ ਅਤੇ ਇੱਕ ਰੱਸੀ ਥੱਲੇ ਲਟਕਾਈ। ਇਸ ਰੱਸੀ ਨਾਲ ਇੱਕ ਔਰਤ ਲਟਕੀ ਹੋਈ ਸੀ। ਔਰਤ ਨੇ ਖੁਦ ਨੂੰ ਉਹਨਾਂ ਦੀ ਛੱਤ ਤੇ ਉਤਾਰਿਆ। ਉਹ ਇੱਕ ਡਾਕਟਰ ਸੀ, ਡਾਕਟਰ ਅਮਨਪ੍ਰੀਤ ਕੌਰ।
ਉਹ ਇੱਕ ਰੈਸਕਿਊ ਟੀਮ ਦਾ ਹਿੱਸਾ ਸੀ, ਜਿਸ ਨੂੰ ਸਭ ਤੋਂ ਵੱਧ ਪ੍ਰਭਾਵਿਤ ਖੇਤਰਾਂ ਵਿੱਚ ਭੇਜਿਆ ਗਿਆ ਸੀ। ਉਸ ਦਾ ਚਿਹਰਾ ਥਕਾਵਟ ਨਾਲ ਭਰਿਆ ਹੋਇਆ ਸੀ, ਪਰ ਉਸ ਦੀਆਂ ਅੱਖਾਂ ਵਿੱਚ ਇੱਕ ਅਜੀਬ ਚਮਕ ਅਤੇ ਦ੍ਰਿੜਤਾ ਸੀ। "ਕੋਈ ਜ਼ਖਮੀ ਤਾਂ ਨਹੀਂ? ਸਭ ਠੀਕ ਹਨ?" ਉਸਨੇ ਪੁੱਛਿਆ। ਜੱਸੀ ਨੇ ਹਾਂ ਵਿੱਚ ਸਿਰ ਹਿਲਾਇਆ। "ਅਸੀਂ ਸਭ ਠੀਕ ਹਾਂ, ਪਰ ਖਾਣੇ ਅਤੇ ਪਾਣੀ ਦੀ ਬਹੁਤ ਲੋੜ ਹੈ। ਮੇਰੇ ਮਾਂ-ਪਿਓ ਬਜ਼ੁਰਗ ਹਨ।" ਅਮਨਪ੍ਰੀਤ ਨੇ ਤੁਰੰਤ ਆਪਣੇ ਵਾਕੀ-ਟਾਕੀ 'ਤੇ ਗੱਲ ਕੀਤੀ। ਕੁਝ ਮਿੰਟਾਂ ਬਾਅਦ ਇੱਕ ਬਾਸਕਟ ਨੂੰ ਰੱਸੀ ਨਾਲ ਥੱਲੇ ਭੇਜਿਆ ਗਿਆ, ਜਿਸ ਵਿੱਚ ਪਾਣੀ ਦੀਆਂ ਬੋਤਲਾਂ, ਬਿਸਕੁਟ, ਦਵਾਈਆਂ ਅਤੇ ਕੁਝ ਹੋਰ ਰਸਦ ਸੀ। ਜਦੋਂ ਅਮਨਪ੍ਰੀਤ ਨੇ ਜੱਸੀ ਦੇ ਬੁੱਢੇ ਮਾਤਾ-ਪਿਤਾ ਦਾ ਚੈੱਕਅਪ ਕੀਤਾ ਅਤੇ ਉਹਨਾਂ ਨੂੰ ਥੋੜ੍ਹੀ ਬਹੁਤੀ ਦਵਾਈ ਦਿੱਤੀ, ਤਾਂ ਜੱਸੀ ਉਸ ਵੱਲ ਹੀ ਦੇਖ ਰਿਹਾ ਸੀ। ਉਸ ਦੇ ਕੰਮ ਵਿੱਚ ਇੱਕ ਕੁਸ਼ਲਤਾ ਅਤੇ ਦਇਆ ਸੀ, ਜੋ ਉਸ ਦੇ ਬਾਹਰੀ ਸਖ਼ਤ ਰੂਪ ਨਾਲ ਮੇਲ ਨਹੀਂ ਖਾਂਦੀ ਸੀ। ਉਸ ਦੇ ਹੱਥ ਨੇਮਤਾ ਨਾਲ ਕੰਮ ਕਰ ਰਹੇ ਸਨ, ਇੱਕ ਡਾਕਟਰ ਦੇ ਹੱਥਾਂ ਵਾਂਗ। ਡਾਕਟਰ ਨੇ ਉਹਨਾਂ ਨੂੰ ਦੱਸਿਆ ਕਿ ਹੈਲੀਕਾਪਟਰ ਹੋਰ ਲੋਕਾਂ ਨੂੰ ਬਚਾਉਣ ਜਾ ਰਿਹਾ ਹੈ, ਪਰ ਉਹ ਕੁਝ ਘੰਟਿਆਂ ਵਿੱਚ ਵਾਪਸ ਆਵੇਗਾ। ਉਸ ਨੇ ਉਹਨਾਂ ਨੂੰ ਹੌਸਲਾ ਰੱਖਣ ਲਈ ਕਿਹਾ। ਜਦੋਂ ਉਹ ਜਾਣ ਲਈ ਤਿਆਰ ਹੋਈ ਤਾਂ ਜੱਸੀ ਨੇ ਕਿਹਾ, "ਧੰਨਵਾਦ ਡਾਕਟਰ ਸਾਹਿਬਾ, ਤੁਸੀਂ ਸਾਡੇ ਲਈ ਇੱਕ ਫਰਿਸ਼ਤੇ ਵਾਂਗ ਆਏ ਹੋ।" ਅਮਨਪ੍ਰੀਤ ਨੇ ਪਹਿਲੀ ਵਾਰ ਮੁਸਕਰਾਉਣ ਦੀ ਕੋਸ਼ਿਸ਼ ਕੀਤੀ। "ਇਹ ਮੇਰਾ ਫਰਜ਼ ਹੈ, ਡਰੋ ਨਹੀਂ, ਅਸੀਂ ਤੁਹਾਨੂੰ ਇੱਥੋਂ ਕੱਢ ਲਵਾਂਗੇ।" ਉਹ ਰੱਸੀ 'ਤੇ ਚੜ੍ਹ ਗਈ ਅਤੇ ਹੈਲੀਕਾਪਟਰ ਅੱਗੇ ਵੱਲ ਵਧ ਗਿਆ। ਜੱਸੀ ਉਸ ਨੂੰ ਤੱਕਦਾ ਰਿਹਾ ਜਦੋਂ ਤੱਕ ਉਹ ਆਕਾਸ਼ ਵਿੱਚ ਅਲੋਪ ਨਾ ਹੋ ਗਈ। ਪਰ ਜੱਸੀ ਦੇ ਦਿਲ ਵਿੱਚ ਉਸ ਦੇ ਚਿਹਰੇ ਅਤੇ ਉਸ ਦੀ ਆਵਾਜ਼ ਦੀ ਛਾਪ ਚੰਗੀ ਤਰ੍ਹਾਂ ਬੈਠ ਗਈ ਸੀ। ਇੰਤਜ਼ਾਰ ਦੇ ਅਗਲੇ ਕੁਝ ਘੰਟੇ ਬਹੁਤ ਲੰਬੇ ਲੱਗੇ, ਪਰ ਜੱਸੀ ਦੇ ਦਿਲ ਵਿੱਚ ਆਸ ਦੀ ਇੱਕ ਨਵੀਂ ਲਹਿਰ ਦੌੜ ਗਈ ਸੀ। ਉਸ ਨੇ ਆਪਣੇ ਮਾਤਾ-ਪਿਤਾ ਤੇ ਭੈਣ ਦੀ ਦੇਖਭਾਲ ਕੀਤੀ, ਉਹਨਾਂ ਨੂੰ ਰੋਟੀ ਖਵਾਈ ਅਤੇ ਉਹਨਾਂ ਨੂੰ ਡਾਕਟਰ ਅਮਨਪ੍ਰੀਤ ਦੇ ਵਾਅਦੇ ਬਾਰੇ ਦੱਸ ਕੇ ਹੌਸਲਾ ਦਿੱਤਾ। ਸ਼ਾਮ ਨੂੰ ਹੈਲੀਕਾਪਟਰ ਵਾਪਸ ਆਇਆ। ਇਸ ਵਾਰ ਇਹ ਇੱਕ ਵੱਡਾ ਹੈਲੀਕਾਪਟਰ ਸੀ, ਜੋ ਲੋਕਾਂ ਨੂੰ ਸੁਰੱਖਿਅਤ ਜਗ੍ਹਾ 'ਤੇ ਲਿਜਾਣ ਲਈ ਸੀ। ਇਸ ਵਾਰ ਅਮਨਪ੍ਰੀਤ ਨਹੀਂ ਆਈ ਸੀ। ਇੱਕ ਦੂਸਰੇ ਰੈਸਕਿਊ ਕਰਮਚਾਰੀ ਨੇ ਉਹਨਾਂ ਦੀ ਮਦਦ ਕੀਤੀ। ਜੱਸੀ ਅਤੇ ਉਸ ਦਾ ਪਰਿਵਾਰ ਸੁਰੱਖਿਅਤ ਤੌਰ 'ਤੇ ਹੈਲੀਕਾਪਟਰ ਵਿੱਚ ਸਵਾਰ ਹੋ ਗਏ। ਜਦੋਂ ਉਹ ਉੱਪਰ ਉੱਠੇ ਤਾਂ ਉਸਨੇ ਥੱਲੇ ਦਾ ਦ੍ਰਿਸ਼ ਦੇਖਿਆ। ਉਸ ਦਾ ਪਿੰਡ, ਉਸ ਦੇ ਖੇਤ, ਸਭ ਕੁਝ ਪਾਣੀ ਥੱਲੇ ਸੀ। ਇਹ ਦ੍ਰਿਸ਼ ਦਿਲ ਤੋੜਨ ਵਾਲਾ ਸੀ, ਪਰ ਜਿਉਣ ਦੀ ਖੁਸ਼ੀ ਨੇ ਇਸ ਦਰਦ ਨੂੰ ਥੋੜ੍ਹਾ ਜਿਹਾ ਘੱਟ ਕਰ ਦਿੱਤਾ ਸੀ। ਉਹਨਾਂ ਨੂੰ ਨੇੜੇ ਦੇ ਸ਼ਹਿਰ ਦੇ ਇੱਕ ਸਕੂਲ ਵਿੱਚ ਬਣਾਏ ਗਏ ਰਾਹਤ ਕੈਂਪ ਵਿੱਚ ਲਿਜਾਇਆ ਗਿਆ। ਉੱਥੇ ਸੈਂਕੜੇ ਹੋਰ ਪਰਿਵਾਰ ਸਨ ਜੋ ਆਪਣੇ ਘਰਾਂ ਅਤੇ ਜੀਵਨ ਨੂੰ ਗੁਆ ਚੁੱਕੇ ਸਨ। ਜੱਸੀ ਨੇ ਆਪਣੇ ਪਰਿਵਾਰ ਲਈ ਇੱਕ ਛੋਟਾ ਜਿਹਾ ਕੋਨਾ ਲੱਭ ਲਿਆ ਸੀ, ਪਰ ਉਸ ਦਾ ਦਿਮਾਗ ਡਾਕਟਰ ਅਮਨਪ੍ਰੀਤ ਬਾਰੇ ਸੋਚ ਰਿਹਾ ਸੀ। ਉਸ ਨੇ ਆਪਣੇ ਆਪ ਨੂੰ ਉਸ ਦਾ ਨਾਮ ਯਾਦ ਦਿਵਾਇਆ, ਡਾਕਟਰ ਅਮਨਪ੍ਰੀਤ ਕੌਰ। ਕੀ ਉਹ ਫਿਰ ਕਦੇ ਮਿਲੇਗੀ? ਅਗਲੇ ਕੁਝ ਦਿਨ ਜੱਸੀ ਨੇ ਕੈਂਪ ਵਿੱਚ ਹੀ ਰਹਿ ਕੇ ਲੋਕਾਂ ਦੀ ਮਦਦ ਕਰਨ ਦਾ ਫੈਸਲਾ ਕੀਤਾ। ਉਹ ਜਵਾਨ ਅਤੇ ਤਕੜਾ ਸੀ। ਉਹ ਰਸਦ ਵੰਡਣ, ਬਜ਼ੁਰਗਾਂ ਦੀ ਮਦਦ ਕਰਨ ਅਤੇ ਕੈਂਪ ਦੇ ਕੰਮਾਂ ਵਿੱਚ ਹੱਥ ਵਟਾਉਣ ਲੱਗਾ। ਇਹ ਕੰਮ ਉਸ ਨੂੰ ਆਪਣੇ ਦੁੱਖਾਂ ਤੋਂ ਦੂਰ ਰੱਖਦਾ ਸੀ।
ਦੂਜੇ ਦਿਨ ਜਦੋਂ ਉਹ ਲੰਗਰ ਵੰਡ ਰਿਹਾ ਸੀ, ਉਸਨੇ ਇੱਕ ਔਰਤ ਨੂੰ ਮਰੀਜ਼ਾਂ ਦੀ ਜਾਂਚ ਕਰਦੇ ਦੇਖਿਆ। ਉਹ ਇੱਕ ਮੈਡੀਕਲ ਕੋਟ ਪਹਿਨੀ ਹੋਈ ਸੀ ਅਤੇ ਉਸਦੇ ਗਲੇ ਵਿੱਚ ਇੱਕ ਸਟੈਥੋਸਕੋਪ ਲਟਕ ਰਿਹਾ ਸੀ। ਉਹ ਅਮਨਪ੍ਰੀਤ ਸੀ। ਜੱਸੀ ਦਾ ਦਿਲ ਤੇਜ਼ੀ ਨਾਲ ਧੜਕਣ ਲੱਗਾ। ਉਹ ਥੋੜ੍ਹਾ ਝਿਜਕਿਆ, ਫਿਰ ਹਿੰਮਤ ਕਰਕੇ ਉਸ ਕੋਲ ਚਲਾ ਗਿਆ। ਜਦੋਂ ਉਸਨੇ ਆਪਣਾ ਕੰਮ ਖਤਮ ਕੀਤਾ ਤਾਂ ਜੱਸੀ ਨੇ ਕਿਹਾ, "ਡਾਕਟਰ ਸਾਹਿਬਾ, ਯਾਦ ਹੈ ਤੁਸੀਂ ਸਾਨੂੰ ਚਰਖੀ ਦਾਣਾ ਵਿੱਚ ਬਚਾਇਆ ਸੀ?" ਅਮਨਪ੍ਰੀਤ ਨੇ ਉਸ ਵੱਲ ਦੇਖਿਆ। ਥਕਾਵਟ ਦੇ ਬਾਵਜੂਦ ਉਸ ਦੀਆਂ ਅੱਖਾਂ ਵਿੱਚ ਇੱਕ ਚਮਕ ਆਈ। "ਹਾਂ, ਯਾਦ ਹੈ। ਜਸਕਰਨ, ਹੈ ਨਾ? ਤੁਸੀਂ ਅਤੇ ਤੁਹਾਡਾ ਪਰਿਵਾਰ ਠੀਕ ਹੋ?" "ਹਾਂਜੀ, ਧੰਨਵਾਦ। ਤੁਹਾਡੇ ਕਾਰਨ ਹੀ ਇਹ ਹੋ ਸਕਿਆ। ਤੁਸੀਂ ਇੱਥੇ ਕੰਮ ਕਰਦੇ ਹੋ?" "ਹਾਂ, ਇਹ ਕੈਂਪ ਮੇਰਾ ਬੇਸ ਹੈ। ਮੈਂ ਇੱਥੋਂ ਦੇ ਮਰੀਜ਼ਾਂ ਦੀ ਦੇਖਭਾਲ ਕਰਦੀ ਹਾਂ।" ਉਸਨੇ ਆਪਣੇ ਆਸ-ਪਾਸ ਦੇ ਲੋਕਾਂ ਵੱਲ ਇਸ਼ਾਰਾ ਕੀਤਾ। "ਤੇ ਤੁਸੀਂ?" "ਮੈਂ ਇੱਥੇ ਲੋਕਾਂ ਦੀ ਮਦਦ ਕਰ ਰਿਹਾ।" ਅਮਨਪ੍ਰੀਤ ਮੁਸਕਰਾਈ। "ਬਹੁਤ ਚੰਗਾ। ਮੈਨੂੰ ਅੱਗੇ ਜਾਣਾ ਚਾਹੀਦਾ, ਹੋਰ ਮਰੀਜ਼ ਹਨ। ਆਪਣਾ ਖਿਆਲ ਰੱਖਣਾ।" ਤੇ ਇਹ ਕਹਿ ਕੇ ਉਹ ਤੇਜ਼ੀ ਨਾਲ ਚਲੀ ਗਈ। ਆਪਣੇ ਕੰਮ ਵਿੱਚ ਰੁੱਝ ਗਈ। ਪਰ ਇਸ ਛੋਟੀ ਜਿਹੀ ਮੁਲਾਕਾਤ ਨੇ ਜੱਸੀ ਦੇ ਦਿਲ ਵਿੱਚ ਇੱਕ ਉਮੀਦ ਜਗਾ ਦਿੱਤੀ। ਉਸਨੇ ਉਸ ਨੂੰ ਦੁਬਾਰਾ ਮਿਲਣ ਦੇ ਬਹਾਨੇ ਲੱਭਣੇ ਸ਼ੁਰੂ ਕਰ ਦਿੱਤੇ। ਕਈ ਵਾਰ ਉਹ ਮੈਡੀਕਲ ਟੈਂਟ ਦੇ ਕੋਲ ਚਲਾ ਜਾਂਦਾ, ਸਿਰਫ਼ ਇਹ ਦੇਖਣ ਲਈ ਕਿ ਕੀ ਉਹ ਉੱਥੇ ਹੈ। ਜਦੋਂ ਲੰਮੇ ਸਮੇਂ ਤੋਂ ਕੰਮ ਕਰ ਰਹੀ ਹੁੰਦੀ ਤਾਂ ਕਈ ਵਾਰ ਜੱਸੀ ਉਸ ਲਈ ਪਾਣੀ ਦੀ ਬੋਤਲ ਦੇ ਆਉਂਦਾ। ਹੌਲੀ-ਹੌਲੀ ਉਹਨਾਂ ਨੇ ਇੱਕ ਦੂਜੇ ਨਾਲ ਗੱਲਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਜੱਸੀ ਨੇ ਉਸ ਨੂੰ ਆਪਣੇ ਬਾਰੇ ਦੱਸਿਆ, ਆਪਣੇ ਖੇਤਾਂ, ਆਪਣੇ ਪਰਿਵਾਰ ਬਾਰੇ। ਅਮਨਪ੍ਰੀਤ ਨੇ ਉਸ ਨੂੰ ਦੱਸਿਆ ਕਿ ਉਹ ਅੰਮ੍ਰਿਤਸਰ ਦੀ ਰਹਿਣ ਵਾਲੀ ਹੈ ਅਤੇ ਉਸਨੇ ਆਪਣੀ ਡਾਕਟਰੀ ਦੀ ਪੜ੍ਹਾਈ ਦਿੱਲੀ ਵਿੱਚ ਕੀਤੀ ਹੈ। ਉਹ ਇੱਕ ਐਨ ਜੀ ਓ ਨਾਲ ਜੁੜੀ ਹੋਈ ਸੀ, ਜੋ ਆਫ਼ਤਾਂ ਦੇ ਸਮੇਂ ਮਦਦ ਲਈ ਕੰਮ ਕਰਦੀ ਸੀ। ਜੱਸੀ ਨੇ ਮਹਿਸੂਸ ਕੀਤਾ ਕਿ ਅਮਨਪ੍ਰੀਤ ਸਿਰਫ਼ ਇੱਕ ਸਮਰਪਿਤ ਡਾਕਟਰ ਹੀ ਨਹੀਂ ਸੀ, ਬਲਕਿ ਇੱਕ ਮਜ਼ਬੂਤ ਅਤੇ ਆਜ਼ਾਦ ਔਰਤ ਵੀ ਸੀ, ਜਿਸ ਨੇ ਦੂਜਿਆਂ ਦੀ ਮਦਦ ਲਈ ਆਪਣੀ ਆਰਾਮਦੇਹ ਜ਼ਿੰਦਗੀ ਨੂੰ ਛੱਡ ਦਿੱਤਾ ਸੀ। ਉਸ ਦੇ ਪ੍ਰਤੀ ਉਸ ਦਾ ਆਦਰ ਵਧਦਾ ਗਿਆ। ਇੱਕ ਰਾਤ ਕੈਂਪ ਵਿੱਚ ਇੱਕ ਬੁੱਢੀ ਔਰਤ ਦੀ ਹਾਲਤ ਬਹੁਤ ਗੰਭੀਰ ਹੋ ਗਈ। ਉਸ ਨੂੰ ਦਿਲ ਦਾ ਦੌਰਾ ਪੈ ਰਿਹਾ ਸੀ। ਅਮਨਪ੍ਰੀਤ ਅਤੇ ਉਸ ਦੀ ਟੀਮ ਨੇ ਉਸ ਨੂੰ ਬਚਾਉਣ ਲਈ ਆਪਣੀ ਪੂਰੀ ਕੋਸ਼ਿਸ਼ ਕੀਤੀ, ਪਰ ਉਹ ਉਸ ਨੂੰ ਬਚਾ ਨਾ ਸਕੇ। ਇਹ ਅਮਨਪ੍ਰੀਤ ਲਈ ਇੱਕ ਵੱਡਾ ਝਟਕਾ ਸੀ। ਜੱਸੀ ਨੇ ਡਾਕਟਰ ਅਮਨਪ੍ਰੀਤ ਨੂੰ ਟੈਂਟ ਦੇ ਬਾਹਰ ਬੈਠੇ ਹੋਏ ਦੇਖਿਆ। ਉਸ ਨੇ ਆਪਣਾ ਸਿਰ ਆਪਣੇ ਹੱਥਾਂ ਵਿੱਚ ਲੁਕਾਇਆ ਹੋਇਆ ਸੀ। ਉਹ ਉਦਾਸ ਅਤੇ ਨਿਰਾਸ਼ ਲੱਗ ਰਹੀ ਸੀ। ਜੱਸੀ ਨੇ ਚੁੱਪਚਾਪ ਉਸ ਦੇ ਕੋਲ ਜਾ ਕੇ ਇੱਕ ਕੱਪ ਚਾਹ ਰੱਖ ਦਿੱਤੀ। ਅਮਨਪ੍ਰੀਤ ਨੇ ਉੱਪਰ ਦੇਖਿਆ, ਉਸ ਦੀਆਂ ਅੱਖਾਂ ਨਮ ਸਨ।
ਮੈਂ ਉਸ ਨੂੰ ਬਚਾ ਨਾ ਸਕੀ," ਉਹ ਫੁਸਫੁਸਾਈ। "ਇਹ ਤੁਹਾਡੀ ਗਲਤੀ ਨਹੀਂ ਸੀ," ਜੱਸੀ ਨੇ ਨਰਮੀ ਨਾਲ ਕਿਹਾ। "ਤੁਸੀਂ ਸਭ ਕੁਝ ਕੀਤਾ ਜੋ ਤੁਸੀਂ ਕਰ ਸਕਦੇ ਸੀ। ਇਸ ਹਾਦਸੇ ਵਿੱਚ ਬਹੁਤ ਸਾਰੇ ਲੋਕ ਮਾਰੇ ਗਏ ਹਨ। ਤੁਸੀਂ ਸੈਂਕੜਿਆਂ ਦੀ ਜਾਨ ਬਚਾ ਚੁੱਕੇ ਹੋ, ਪਰ ਹਰ ਇੱਕ ਜੀਵਨ ਅਨਮੋਲ ਹੈ," ਉਸਨੇ ਕਿਹਾ, ਆਪਣੀਆਂ ਭਾਵਨਾਵਾਂ 'ਤੇ ਕਾਬੂ ਪਾਉਣ ਦੀ ਕੋਸ਼ਿਸ਼ ਕਰਨ ਲੱਗੀ। "ਹਾਂਜੀ, ਹੈ," ਜੱਸੀ ਨੇ ਕਿਹਾ, "ਪਰ ਤੁਸੀਂ ਇੰਨੇ ਲੋਕਾਂ ਲਈ ਇੱਕ ਰੌਸ਼ਨੀ ਦੀ ਕਿਰਨ ਬਣੇ ਹੋ।" ਡਾਕਟਰ ਨੇ ਜੱਸੀ ਨੂੰ ਆਪਣੇ ਨਾਲ ਬੈਠਣ ਲਈ ਕਿਹਾ। ਉਹਨਾਂ ਨੇ ਬੈਠ ਕੇ ਚੁੱਪਚਾਪ ਚਾਹ ਪੀਤੀ। ਉਸ ਚੁੱਪ ਵਿੱਚ ਇੱਕ ਡੂੰਘੀ ਸਾਂਸ ਪੈਦਾ ਹੋਈ। ਉਹਨਾਂ ਨੇ ਸ਼ਬਦਾਂ ਦੀ ਲੋੜ ਮਹਿਸੂਸ ਨਾ ਕੀਤੀ। ਉਹ ਸਿਰਫ਼ ਇੱਕ ਦੂਜੇ ਦੇ ਦੁੱਖਾਂ ਨੂੰ ਸਮਝ ਰਹੇ ਸਨ। ਅਮਨਪ੍ਰੀਤ ਨੇ ਉਸ ਨੂੰ ਦੱਸਿਆ ਕਿ ਉਸਨੇ ਆਪਣੇ ਕੈਰੀਅਰ ਵਿੱਚ ਬਹੁਤ ਸਾਰੀਆਂ ਮੌਤਾਂ ਦੇਖੀਆਂ ਹਨ, ਪਰ ਇਹ ਦੇਖਣਾ ਇੰਨਾ ਸੌਖਾ ਨਹੀਂ ਹੁੰਦਾ। ਜੱਸੀ ਨੇ ਉਸ ਨੂੰ ਦੱਸਿਆ ਕਿ ਚਾਹੇ ਉਸਨੇ ਸਭ ਕੁਝ ਗੁਆ ਦਿੱਤਾ ਹੈ, ਪਰ ਉਹ ਫਿਰ ਤੋਂ ਸ਼ੁਰੂ ਕਰੇਗਾ, ਕਿਉਂਕਿ ਇਹੀ ਇੱਕ ਇਨਸਾਨ ਦਾ ਜੀਵਨ ਹੈ। ਉਸ ਰਾਤ ਦੁੱਖਾਂ ਨੇ ਉਹਨਾਂ ਦੇ ਰਿਸ਼ਤੇ ਨੂੰ ਇੱਕ ਗਹਿਰਾਈ ਦਿੱਤੀ। ਇਹ ਸਿਰਫ਼ ਇੱਕ ਮਰੀਜ਼ ਅਤੇ ਡਾਕਟਰ ਦਾ ਰਿਸ਼ਤਾ ਨਹੀਂ ਰਹਿ ਗਿਆ ਸੀ। ਇਹ ਦੋ ਇਨਸਾਨਾਂ ਦਾ ਰਿਸ਼ਤਾ ਬਣ ਗਿਆ ਸੀ, ਜੋ ਇੱਕ ਹੀ ਤਰਾਸਦੀ ਨੂੰ ਝੱਲ ਰਹੇ ਸਨ। ਕੁਝ ਹਫ਼ਤੇ ਬੀਤ ਗਏ। ਹੜ੍ਹਾਂ ਦਾ ਪਾਣੀ ਉਤਰਨ ਲੱਗਾ। ਲੋਕ ਆਪਣੇ ਘਰਾਂ ਨੂੰ ਵਾਪਸ ਜਾਣ ਲੱਗੇ, ਆਪਣੇ ਟੁੱਟੇ ਹੋਏ ਜੀਵਨ ਨੂੰ ਦੁਬਾਰਾ ਬਣਾਉਣ ਦੀ ਕੋਸ਼ਿਸ਼ ਕਰ ਰਹੇ ਸਨ। ਜੱਸੀ ਅਤੇ ਉਸ ਦਾ ਪਰਿਵਾਰ ਵੀ ਆਪਣੇ ਪਿੰਡ ਵਾਪਸ ਆ ਗਏ। ਉਹਨਾਂ ਦਾ ਘਰ ਖਰਾਬ ਹੋ ਚੁੱਕਾ ਸੀ, ਪਰ ਇੱਕ ਹੱਦ ਤੱਕ ਮੁਰੰਮਤ ਯੋਗ ਸੀ। ਉਹਨਾਂ ਨੇ ਸਫਾਈ ਅਤੇ ਮੁਰੰਮਤ ਦਾ ਕੰਮ ਸ਼ੁਰੂ ਕਰ ਦਿੱਤਾ। ਅਮਨਪ੍ਰੀਤ ਦੀ ਐਨ ਜੀ ਓ ਨੇ ਪਿੰਡ ਵਿੱਚ ਇੱਕ ਮੈਡੀਕਲ ਕੈਂਪ ਲਗਾਇਆ, ਕਿਉਂਕਿ ਹੜ੍ਹ ਦੇ ਬਾਅਦ ਬਿਮਾਰੀਆਂ ਫੈਲਣ ਦਾ ਡਰ ਸੀ। ਇਸ ਤਰ੍ਹਾਂ ਅਮਨਪ੍ਰੀਤ ਵੀ ਪਿੰਡ ਚਰਖੀਦਾਨਾ ਆ ਗਈ ਸੀ। ਹਰ ਰੋਜ਼ ਜੱਸੀ ਉਸ ਨੂੰ ਮਿਲਣ ਜਾਂਦਾ। ਕਈ ਵਾਰ ਉਹ ਉਸ ਦੇ ਲਈ ਰੋਟੀ ਲੈ ਜਾਂਦਾ, ਕਿਉਂਕਿ ਉਹ ਆਪਣੇ ਕੰਮ ਵਿੱਚ ਇੰਨੀ ਰੁੱਝੀ ਰਹਿੰਦੀ ਸੀ ਕਿ ਰੋਟੀ ਖਾਣਾ ਭੁੱਲ ਜਾਂਦੀ ਸੀ। ਕਈ ਵਾਰ ਉਹ ਉਸ ਦੀ ਮਰੀਜ਼ਾਂ ਨੂੰ ਲਾਈਨ ਵਿੱਚ ਲਗਾਉਣ ਜਾਂ ਦਵਾਈਆਂ ਵੰਡਣ ਵਿੱਚ ਮਦਦ ਕਰਦਾ। ਉਹਨਾਂ ਦੀਆਂ ਗੱਲਾਂ-ਬਾਤਾਂ ਲੰਬੀਆਂ ਹੋਣ ਲੱਗੀਆਂ। ਉਹ ਆਪਣੇ ਸੁਪਨਿਆਂ, ਆਪਣੇ ਡਰ ਅਤੇ ਆਪਣੀਆਂ ਉਮੀਦਾਂ ਬਾਰੇ ਗੱਲਾਂ ਕਰਦੀ। ਜੱਸੀ ਨੇ ਉਸ ਨੂੰ ਦੱਸਿਆ ਕਿ ਉਹ ਫਿਰ ਤੋਂ ਆਪਣੇ ਖੇਤਾਂ ਨੂੰ ਬਣਾਉਣਾ ਚਾਹੁੰਦਾ ਹੈ। ਅਮਨਪ੍ਰੀਤ ਨੇ ਉਸ ਨੂੰ ਦੱਸਿਆ ਕਿ ਉਹ ਗਰੀਬਾਂ ਅਤੇ ਜ਼ਰੂਰਤਮੰਦਾਂ ਦੀ ਮਦਦ ਕਰਨਾ ਚਾਹੁੰਦੀ ਹੈ। ਜੱਸੀ ਨੇ ਮਹਿਸੂਸ ਕੀਤਾ ਕਿ ਉਹ ਅਮਨਪ੍ਰੀਤ ਦੇ ਬਿਨਾਂ ਆਪਣੇ ਜੀਵਨ ਦੀ ਕਲਪਨਾ ਨਹੀਂ ਕਰ ਸਕਦਾ। ਉਸ ਦਾ ਸਾਦਗੀ ਭਰਿਆ ਜੀਵਨ, ਉਸ ਦੀ ਮਿਹਨਤ, ਉਸ ਦਾ ਪਿਆਰ ਉਸ ਦੇ ਪਰਿਵਾਰ ਅਤੇ ਧਰਤੀ ਲਈ, ਇਹ ਸਭ ਕੁਝ ਉਸ ਨੂੰ ਆਕਰਸ਼ਿਤ ਕਰ ਰਿਹਾ ਸੀ। ਇੱਕ ਸ਼ਾਮ ਜਦੋਂ ਸੂਰਜ ਡੁੱਬ ਰਿਹਾ ਸੀ ਅਤੇ ਆਕਾਸ਼ ਨਾਰੰਗੀ ਅਤੇ ਗੁਲਾਬੀ ਰੰਗਾਂ ਵਿੱਚ ਰੰਗਿਆ ਹੋਇਆ ਸੀ, ਜੱਸੀ ਅਮਨਪ੍ਰੀਤ ਨੂੰ ਆਪਣੇ ਖੇਤ ਵਿੱਚ ਲੈ ਗਿਆ।
ਖੇਤ ਅਜੇ ਵੀ ਪਾਣੀ ਅਤੇ ਗਾਰੇ ਨਾਲ ਭਰਿਆ ਹੋਇਆ ਸੀ, ਪਰ ਧਰਤੀ ਹੌਲੀ-ਹੌਲੀ ਸੁੱਕ ਰਹੀ ਸੀ। "ਦੇਖੋ," ਜੱਸੀ ਨੇ ਖਾਲੀ ਖੇਤ ਵੱਲ ਇਸ਼ਾਰਾ ਕਰਦੇ ਹੋਏ ਕਿਹਾ, "ਇਹ ਡੁੱਬ ਗਿਆ ਸੀ, ਪਰ ਹੁਣ ਪਾਣੀ ਉਤਰ ਰਿਹਾ ਹੈ। ਧਰਤੀ ਦੁਬਾਰਾ ਜੀਵਨ ਲਈ ਤਿਆਰ ਹੋ ਰਹੀ ਹੈ।" ਅਮਨਪ੍ਰੀਤ ਨੇ ਮੁਸਕਰਾਉਣ ਦੀ ਕੋਸ਼ਿਸ਼ ਕੀਤੀ। "ਹਾਂ, ਧਰਤੀ ਬਹੁਤ ਮਜ਼ਬੂਤ ਹੈ। ਇਹ ਆਪਣੇ ਆਪ ਨੂੰ ਠੀਕ ਕਰ ਲੈਂਦੀ ਹੈ।" "ਲੋਕ ਵੀ ਮਜ਼ਬੂਤ ਹੁੰਦੇ ਹਨ," ਜੱਸੀ ਨੇ ਉਸ ਨੂੰ ਮੁੜ ਕੇ ਕਿਹਾ, ਅਤੇ ਅਤੇ ਪਿਆਰ ਵੀ ਮਜ਼ਬੂਤ ਹੁੰਦਾ ਹੈ।" ਉਸਨੇ ਗਹਿਰਾਈ ਨਾਲ ਸਾਹ ਲਿਆ। "ਅਮਨਪ੍ਰੀਤ, ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਇਹਨਾਂ ਮੁਸ਼ਕਲਾਂ ਦਿਨਾਂ ਵਿੱਚ ਤੁਸੀਂ ਮੇਰੇ ਲਈ ਸਿਰਫ਼ ਇੱਕ ਡਾਕਟਰ ਹੀ ਨਹੀਂ ਰਹੇ, ਤੁਸੀਂ ਮੇਰੀ ਆਸ, ਮੇਰੀ ਤਾਕਤ ਬਣ ਗਏ ਹੋ। ਮੈਂ ਮੈਂ ਤੁਹਾਨੂੰ ਪਿਆਰ ਕਰਨ ਲੱਗਾ।" ਅਮਨਪ੍ਰੀਤ ਚੁੱਪ ਰਹੀ। ਉਸ ਦਾ ਚਿਹਰਾ ਗੰਭੀਰ ਸੀ। ਜੱਸੀ ਨੂੰ ਡਰ ਲੱਗਣ ਲੱਗਾ ਕਿ ਸ਼ਾਇਦ ਉਸਨੇ ਗਲਤੀ ਕਰ ਦਿੱਤੀ ਹੈ। ਫਿਰ ਹੌਲੀ-ਹੌਲੀ ਉਸ ਦੀਆਂ ਅੱਖਾਂ ਵਿੱਚ ਅੱਥਰੂ ਆ ਗਏ। "ਜੱਸੀ," ਉਸਨੇ ਫੁਸਫੁਸਾਇਆ, "ਮੈਂ ਇੱਕ ਡਾਕਟਰ ਹਾਂ। ਮੇਰਾ ਜ਼ਿੰਦਗੀ ਵਿੱਚ ਠਹਿਰਾਓ ਨਹੀਂ ਹੈ। ਮੈਂ ਕੰਮ 'ਤੇ ਕਿਤੇ ਵੀ ਜਾ ਸਕਦੀ ਹਾਂ। ਮੈਂ ਤੁਹਾਡੇ ਲਈ ਇੱਕ ਅਜਿਹੀ ਜੀਵਨ ਸਾਥੀ ਨਹੀਂ ਬਣ ਸਕਦੀ ਜਿਸ ਦੀ ਤੁਸੀਂ ਉਮੀਦ ਕਰਦੇ ਹੋ।" "ਮੈਂ ਇੱਕ ਕਿਸਾਨ ਹਾਂ," ਜੱਸੀ ਨੇ ਜਵਾਬ ਦਿੱਤਾ। "ਮੇਰਾ ਜੀਵਨ ਧਰਤੀ ਨਾਲ ਜੁੜਿਆ ਹੋਇਆ ਹੈ। ਮੈਨੂੰ ਕਿਸੇ ਰਾਣੀ ਦੀ ਲੋੜ ਨਹੀਂ ਹੈ। ਮੈਨੂੰ ਇੱਕ ਸਾਥੀ ਦੀ ਲੋੜ ਹੈ, ਇੱਕ ਐਸੀ ਔਰਤ ਦੀ ਲੋੜ ਹੈ ਜੋ ਮਜ਼ਬੂਤ ਹੋਵੇ, ਜਿਸ ਦਾ ਦਿਲ ਵੱਡਾ ਹੋਵੇ ਅਤੇ ਜੋ ਦੂਜਿਆਂ ਦੀ ਮਦਦ ਕਰਨ ਵਿੱਚ ਵਿਸ਼ਵਾਸ ਰੱਖਦੀ ਹੈ। ਅਤੇ ਉਹ ਔਰਤ ਤੁਸੀਂ ਹੋ।" ਉਸਨੇ ਉਸ ਦਾ ਹੱਥ ਫੜ ਲਿਆ। "ਤੁਹਾਨੂੰ ਬਦਲਣ ਦੀ ਲੋੜ ਨਹੀਂ ਹੈ। ਮੈਂ ਤੁਹਾਨੂੰ ਬਦਲਣ ਦੀ ਕੋਸ਼ਿਸ਼ ਵੀ ਨਹੀਂ ਕਰਾਂਗਾ। ਅਸੀਂ ਇਕੱਠੇ ਹੋ ਕੇ ਆਪਣੇ ਸੁਪਨੇ ਪੂਰੇ ਕਰ ਸਕਦੇ ਹਾਂ।" ਅਮਨਪ੍ਰੀਤ ਨੇ ਉਸ ਦੀਆਂ ਅੱਖਾਂ ਵਿੱਚ ਦੇਖਿਆ। ਉਸਨੇ ਉਸ ਦੀ ਇਮਾਨਦਾਰੀ, ਉਸ ਦਾ ਪਿਆਰ ਅਤੇ ਉਸ ਦਾ ਸਨਮਾਨ ਮਹਿਸੂਸ ਕੀਤਾ। ਉਸਨੇ ਉਸ ਦੇ ਹੱਥ ਵਿੱਚ ਆਪਣਾ ਹੱਥ ਦਬਾਇਆ। "ਮੇਰਾ ਜੀਵਨ ਵੀ ਅਨਿਸ਼ਚਿਤ ਹੈ," ਜੱਸੀ ਨੇ ਕਿਹਾ। "ਕਿਸਾਨੀ ਵਿੱਚ ਹਮੇਸ਼ਾ ਜੋਖਮ ਰਹਿੰਦਾ ਹੈ। ਪਰ ਜੇ ਅਸੀਂ ਇਕੱਠੇ ਹਾਂ ਤਾਂ ਅਸੀਂ ਕਿਸੇ ਵੀ ਤੂਫਾਨ ਦਾ ਸਾਹਮਣਾ ਕਰ ਸਕਦੇ ਹਾਂ।" ਅਮਨਪ੍ਰੀਤ ਨੇ ਹਾਂ ਵਿੱਚ ਸਿਰ ਹਿਲਾਇਆ। ਅੱਥਰੂ ਉਸ ਦੀਆਂ ਗੱਲ੍ਹਾਂ 'ਤੇ ਵਹਿ ਰਹੇ ਸਨ। ਇਹ ਦੁੱਖ ਦੇ ਅੱਥਰੂ ਨਹੀਂ ਸਨ, ਬਲਕਿ ਖੁਸ਼ੀ ਅਤੇ ਆਸ ਦੇ ਅੱਥਰੂ ਸਨ। "ਹਾਂ," ਉਸਨੇ ਫੁਸਫੁਸਾਇਆ, "ਹਾਂ ਜੱਸੀ, ਅਸੀਂ ਇਕੱਠੇ ਸਭ ਕੁਝ ਕਰ ਸਕਦੇ ਹਾਂ।" ਉਸ ਖੂਬਸੂਰਤ ਸੂਰਜ ਡੁੱਬਣ ਦੇ ਸਮੇਂ ਦੋ ਦਿਲ, ਜੋ ਇੱਕ ਤਰਾਸਦੀ ਵਿੱਚ ਮਿਲੇ ਸਨ, ਇੱਕ ਹੋ ਗਏ ਸਨ। ਉਹਨਾਂ ਨੇ ਇੱਕ ਨਵੀਂ ਸ਼ੁਰੂਆਤ ਦਾ ਵਾਅਦਾ ਕਰਦੇ ਹੋਏ ਇੱਕ ਦੂਜੇ ਨੂੰ ਗਲੇ ਲਗਾ ਲਿਆ। ਅਗਲੇ ਕੁਝ ਮਹੀਨੇ ਬਦਲਾਅ ਲੈ ਕੇ ਆਏ। ਜੱਸੀ ਨੇ ਸਰਕਾਰੀ ਮਦਦ ਅਤੇ ਆਪਣੀ ਬਚਤ ਨਾਲ ਆਪਣੇ ਖੇਤਾਂ ਨੂੰ ਦੁਬਾਰਾ ਬਣਾਉਣ ਦਾ ਕੰਮ ਸ਼ੁਰੂ ਕਰ ਦਿੱਤਾ। ਅਮਨਪ੍ਰੀਤ ਨੇ ਉਸ ਦੀ ਬਹੁਤ ਮਦਦ ਕੀਤੀ ਅਤੇ ਆਪਣੇ ਡਾਕਟਰੀ ਕੰਮ ਦੇ ਨਾਲ-ਨਾਲ ਉਹ ਉਸ ਦੇ ਨਾਲ ਖੇਤਾਂ ਵਿੱਚ ਵੀ ਕੰਮ ਕਰਦੀ ਸੀ। ਉਹਨਾਂ ਦਾ ਰਿਸ਼ਤਾ ਪੱਕਾ ਹੋ ਗਿਆ ਸੀ। ਅਮਨਪ੍ਰੀਤ ਦੇ ਮਾਤਾ-ਪਿਤਾ ਪਹਿਲਾਂ ਥੋੜ੍ਹੇ ਝਿਜਕ ਰਹੇ ਸਨ। ਉਹ ਇੱਕ ਪੜ੍ਹੀ-ਲਿਖੀ ਡਾਕਟਰ ਧੀ ਦਾ ਵਿਆਹ ਇੱਕ ਪਿੰਡ ਦੇ ਕਿਸਾਨ ਨਾਲ ਨਹੀਂ ਕਰਨਾ ਚਾਹੁੰਦੇ ਸਨ।
ਪਰ ਜਦੋਂ ਉਹਨਾਂ ਨੇ ਜੱਸੀ ਨੂੰ ਦੇਖਿਆ, ਉਸ ਦੀ ਮਿਹਨਤ, ਉਸ ਦਾ ਆਦਰ ਅਤੇ ਅਮਨਪ੍ਰੀਤ ਲਈ ਉਸ ਦਾ ਪਿਆਰ, ਤਾਂ ਉਹਨਾਂ ਨੇ ਆਪਣੀ ਸਹਿਮਤੀ ਦੇ ਦਿੱਤੀ। ਜੱਸੀ ਦੇ ਮਾਤਾ-ਪਿਤਾ ਅਮਨਪ੍ਰੀਤ ਨੂੰ ਆਪਣੀ ਧੀ ਵਾਂਗ ਮੰਨਦੇ ਸਨ, ਕਿਉਂਕਿ ਉਸ ਨੇ ਉਹਨਾਂ ਦੀ ਜਾਨ ਬਚਾਈ ਸੀ। ਛੇ ਮਹੀਨੇ ਬਾਅਦ ਜਦੋਂ ਧਰਤੀ ਪੂਰੀ ਤਰ੍ਹਾਂ ਠੀਕ ਹੋ ਗਈ ਅਤੇ ਨਵੀਆਂ ਫਸਲਾਂ ਹਰੀਆਂ ਹੋ ਗਈਆਂ, ਤਾਂ ਉਹਨਾਂ ਦਾ ਵਿਆਹ ਹੋ ਗਿਆ। ਇੱਕ ਸਾਦਾ ਪਰ ਖੁਸ਼ੀਆਂ ਭਰਪੂਰ ਵਿਆਹ ਜੋ ਪਿੰਡ ਦੇ ਗੁਰਦੁਆਰੇ ਵਿੱਚ ਹੋਇਆ। ਪਿੰਡ ਵਾਲਿਆਂ ਨੇ ਉਹਨਾਂ ਨੂੰ ਬਹੁਤ ਸਨਮਾਨ ਦਿੱਤਾ, ਕਿਉਂਕਿ ਉਹ ਉਸ ਤਰਾਸਦੀ ਦੇ ਪ੍ਰਤੀਕ ਬਣ ਗਏ ਸਨ ਜਿਸ ਨੇ ਉਹਨਾਂ ਨੂੰ ਇਕੱਠੇ ਲਿਆਂਦਾ ਸੀ। ਅਮਨਪ੍ਰੀਤ ਨੇ ਅੰਮ੍ਰਿਤਸਰ ਵਿੱਚ ਆਪਣਾ ਡਾਕਟਰੀ ਕੰਮ ਜਾਰੀ ਰੱਖਿਆ, ਪਰ ਹੁਣ ਉਹ ਚਰਖੀ ਦਾਣਾ ਵਿੱਚ ਆਪਣਾ ਘਰ ਵੀ ਬਣਾ ਚੁੱਕੀ ਸੀ। ਉਹ ਹਫ਼ਤੇ ਵਿੱਚ ਕੁਝ ਦਿਨ ਪਿੰਡ ਵਿੱਚ ਰਹਿੰਦੀ, ਜਿੱਥੇ ਉਸਨੇ ਇੱਕ ਛੋਟਾ ਕਲੀਨਿਕ ਖੋਲ੍ਹਿਆ ਤਾਂ ਜੋ ਪਿੰਡ ਵਾਲਿਆਂ ਨੂੰ ਮੁਫਤ ਇਲਾਜ ਮਿਲ ਸਕੇ। ਜੱਸੀ ਨੇ ਆਪਣੇ ਖੇਤਾਂ ਨੂੰ ਦੁਬਾਰਾ ਹਰਾ-ਭਰਾ ਕਰ ਦਿੱਤਾ ਸੀ। ਉਸਨੇ ਨਵੀਆਂ ਤਕਨੀਕਾਂ ਅਪਣਾਈਆਂ ਅਤੇ ਅਮਨਪ੍ਰੀਤ ਦੀ ਮਦਦ ਨਾਲ ਉਸਦੀ ਕਿਸਾਨੀ ਫਿਰ ਤੋਂ ਵਧਣ ਫੁੱਲਣ ਲੱਗੀ ਸੀ। ਇੱਕ ਸਾਲ ਬਾਅਦ ਜਦੋਂ ਬਸੰਤ ਆਈ ਤਾਂ ਖੇਤ ਸਰ੍ਹੋਂ ਦੇ ਫੁੱਲਾਂ ਨਾਲ ਭਰੇ ਹੋਏ ਸਨ। ਇਹ ਸੁੰਦਰ ਦ੍ਰਿਸ਼ ਉਸ ਭਿਆਨਕ ਹੜ੍ਹ ਤੋਂ ਬਿਲਕੁਲ ਵੱਖਰਾ ਸੀ। ਜੱਸੀ ਅਤੇ ਅਮਨਪ੍ਰੀਤ ਹੱਥਾਂ ਵਿੱਚ ਹੱਥ ਪਾਏ ਹੋਏ ਆਪਣੇ ਖੇਤਾਂ ਦੇ ਕਿਨਾਰੇ ਖੜ੍ਹੇ ਸਨ। ਅਮਨਪ੍ਰੀਤ ਨੇ ਕਿਹਾ, "ਕੌਣ ਸੋਚ ਸਕਦਾ ਸੀ ਕਿ ਉਸ ਭਿਆਨਕ ਤਬਾਹੀ ਵਿੱਚੋਂ ਇੰਨੀ ਖੂਬਸੂਰਤ ਚੀਜ਼ ਨਿਕਲੇਗੀ?" ਜੱਸੀ ਨੇ ਉਸ ਦਾ ਹੱਥ ਘੁੱਟਿਆ। "ਜੀਵਨ ਅਜੀਬ ਹੈ। ਇਹ ਸਾਨੂੰ ਤਬਾਹੀ ਵਿੱਚੋਂ ਆਸ ਦਿੰਦਾ ਹੈ, ਹਨੇਰੇ ਵਿੱਚੋਂ ਰੌਸ਼ਨੀ ਦਿੰਦਾ ਹੈ ਅਤੇ ਦੁੱਖ ਵਿੱਚੋਂ ਪਿਆਰ ਦਿੰਦਾ ਹੈ।" ਉਹਨਾਂ ਨੇ ਇੱਕ ਦੂਜੇ ਵੱਲ ਦੇਖਿਆ। ਉਹਨਾਂ ਦੀਆਂ ਅੱਖਾਂ ਵਿੱਚ ਪਿਆਰ ਅਤੇ ਕਦਰ ਭਰੀ ਹੋਈ ਸੀ। ਉਹ ਜਾਣਦੇ ਸਨ ਕਿ ਆਉਣ ਵਾਲੇ ਸਾਲ ਚੁਣੌਤੀਆਂ ਲੈ ਕੇ ਆਉਣਗੇ, ਪਰ ਉਹ ਇਹ ਵੀ ਜਾਣਦੇ ਸਨ ਕਿ ਜ਼ਿੰਦਗੀ ਉਹਨਾਂ ਨਾਲੋਂ ਵੱਧ ਮਜ਼ਬੂਤ ਹੈ ਅਤੇ ਉਹਨਾਂ ਦਾ ਪਿਆਰ ਸਭ ਤੋਂ ਵੱਧ ਮਜ਼ਬੂਤ ਹੈ। ਪੰਜਾਬ ਵਿੱਚ ਹੜ੍ਹਾਂ ਨੇ ਤਬਾਹੀ ਤਾਂ ਮਚਾਈ, ਪਰ ਹੜ੍ਹਾਂ ਨੇ ਇੱਕ ਐਸਾ ਪਿਆਰ ਵੀ ਪੈਦਾ ਕੀਤਾ ਜੋ ਤਬਾਹੀ ਤੇ ਜਿੱਤ ਪ੍ਰਾਪਤ ਕਰਕੇ ਇੱਕ ਨਵੇਂ ਜੀਵਨ, ਇੱਕ ਨਵੀਂ ਉਮੀਦ ਅਤੇ ਇੱਕ ਨਵੀਂ ਕਹਾਣੀ ਦੀ ਸ਼ੁਰੂਆਤ ਕਰ ਗਿਆ। ਦੋਸਤੋ, ਤੁਸੀਂ ਸੁਣੀ ਕਹਾਣੀ ਪੰਜਾਬ ਦੇ ਹੜ੍ਹਾਂ ਵਿੱਚੋਂ ਉੱਗੀ ਮੁਹੱਬਤ। ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਇਹ ਕਹਾਣੀ ਕਿੱਦਾਂ ਦੀ ਲੱਗੀ। ਜੇਕਰ ਇਹ ਕਹਾਣੀ ਵਧੀਆ ਲੱਗੀ, ਕਹਾਣੀ ਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ ਤੇ ਚੈਨਲ Beautea Stories Punjabi ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਇਸੇ ਤਰ੍ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ।